ਪੈਸੇ ਦੇਣ ਨੂੰ ਤਿਆਰ ਆ ਮੈਂ। ਘਰ ਪਾਈ ਬੈਠਾ, ਛੋਟੇ ਛੋਟੇ ਬੱਚੇ, ਅੱਗ ਲਾ ਕੇ ਫੂਕੂ ਵਿੱਚ ਜ਼ਮੀਨ ਦੇ ਜਿਹੜੀ ਕੁਰਕੀ ਹਾਂ, ਮੇਰੀ ਜ਼ਮੀਨ ਆ ਜੀ।
ਤੁਹਾਡੀ ਜ਼ਮੀਨ ਹੈ?
ਐਡੇ ਐਡੇ ਬੱਚੇ ਆ ਮੇਰੇ ਛੋਟੇ ਛੋਟੇ ਵਿੱਚ, ਘਰ ਪਾਈ ਬੈਠਾ।
ਪਰਵਾਹ ਨਾ ਮੰਨੋ।
ਅੱਗ ਲਾ ਕੇ ਫੂਕੂ ਸਾਰੇ ਬੱਚਿਆਂ ਨੂੰ ਉੱਥੇ ਥਾਣੇ ਘਰ ਨੂੰ।
ਕਿਉਂ ਫੂਕਾ?
ਕਰ ਲੈ ਬੋਲੀ ਤੇਰਾ।
ਆਪੇ ਕਰਾਊ ਸਿਕਿਉਰਿਟੀ, ਆਪੇ ਕਰਨਗੇ।
ਕਰਾ ਲੈ।
ਬੋਲੀ ਕਰਾਵਾਂਗੇ, ਇਹਨੂੰ ਜ਼ੋਰ ਲਾਵਾਂਗੇ ਤੁਸੀਂ ਆਪਦਾ ਇਹਦੇ ਗੱਲ।
ਮੈਂ ਕਿਹਾ ਲਾਓ, ਅਸੀਂ ਲਾਓ, ਕਿੰਨਾ ਲੱਗਦਾ ਲਾਓ।
ਕਰਾ ਲਓ ਜੀ, ਅਸੀਂ ਕਿਹੜਾ ਕਹਿੰਦੇ ਮੈਂ ਇਹ ਆਖਿਆ ਬਹਿ ਕੇ ਨਿਬੜ ਦੂ ਜੀ।
ਅਸੀਂ ਉਹਨਾਂ ਨਿਬੜਨ ਨੂੰ ਤਿਆਰ ਆ ਵੀ ਨਿਬੜਦੇ ਮੈਂ ਤਿਆਰ ਆ ਵੀ ਨਿਬੜਦੇ ਵੀ ਐ ਗਿਆਰਾਂ ਲੱਖ ਹੀ ਤੁਹਾਨੂੰ ਕਿਵੇਂ ਜ਼ਮੀਨ ਦੇਵਾਂਗੇ
ਨਾ ਨਾ ਚਲੋ ਨਹੀਂ, ਸਾਨੂੰ ਆਪੇ ਆਪੇ ਕਰਨਗੇ ਯਾਰ, ਪੁਲਿਸ ਆਪੇ ਕਰੂ ਸਾਨੂੰ ਕਿਤੇ, ਆਪੇ ਸਿਕਿਉਰਿਟੀ ਦੇਊਗਾ ਸਾਨੂੰ, ਆਪੇ ਕਰਨਗੇ, ਸਾਨੂੰ ਸਾਨੂੰ ਕੀ ਲੋੜ ਹੈ?
ਗਿਆਰਾਂ ਲੱਖ ਚ ਕਿਵੇਂ ਜ਼ਮੀਨ ਦੇ ਤੁਹਾਨੂੰ ਆਖਿਆ ਬਹਿ ਕੇ ਪਿੱਛੇ ਪੈਸੇ ਦੇਣੇ ਯਾਰ। ਹਾਂ ਹੈਂ।
ਹਾਂ, ਕੋਈ ਗੱਲ ਨਹੀਂ, ਨਹੀਂ ਅਸੀਂ ਅਸੀਂ ਕੁਝ ਕਹਿੰਦੇ ਨਹੀਂ। ਸ- ਕਰਾਉਣੀ ਹੈ ਕੁਰਕੀ, ਕਰਾ ਕੇ ਹਟਾਂਗੇ। ਦਸ ਸਾਲ ਹੋ ਗਏ ਭੌਂਕਦੇ ਨੂੰ ਕੁੱਤਿਆਂ ਵਾਂਗੂ ਸਾਨੂੰ।
ਜਿਹੜਾ ਵਿਨੋਦ ਕੁਮਾਰ ਹੈ, ਇਹਨੂੰ ਗ- ਉਹਨੇ ਅ, ਬੋਲੀ ਦੇਣ ਦੀ ਇਜਾਜ਼ਤ ਦਿੱਤੀ ਆ, ਤਾਂ ਇਹਦੇ ਲਈ ਜਿਹੜੀ ਹੈਗੀ ਆ ਇਹਨੂੰ ਜਮ੍ਹਾਂ ਕਰਾਉਣ ਦੀ ਜ਼ਰੂਰਤ ਨਹੀਂ। ਹੋਰ ਕੋਈ ਵੀ ਵਿਅਕਤੀ ਜਿਹੜਾ ਬੋਲੀ ਦਿੰਦਾ, ਉਹਨੂੰ ਇਹਦੀ ਰਕਮ ਜਮ੍ਹਾਂ ਕਰਾਉਣੀ ਪੈਣੀ ਆ ਪੱਚੀ ਪਰਸੈਂਟ ਮੌਕੇ ਤੇ ਜੋ ਹੈਗੀ ਆ, ਜਿੰਨੇ ਤੇ ਵੀ ਬੋਲੀ ਸਿਰੇ ਲੱਗਦੀ ਹੈ। ਤੇ ਦੂਜੀ ਗੱਲ ਇਹ ਆ, ਆਪਣਾ ਇਹਦੀ ਗਹਿਣੇ ਕਿੱਥੇ ਕਿੱਥੇ
ਲੈ ਲਓ ਬੰਦੇ ਹੋਰ।
ਇਹ ਜਿਹੜਾ ਹੈਗਾ ਜਮਾਬੰਦੀ ਸਾਲ ਉੱਨੀ ਵੀਹ ਦੇ ਮੁਤਾਬਕ ਖੇਵਟ ਖਾਤਾ ਨੰਬਰ ਚਾਰ ਸੌ ਛੱਤੀ ਬਟਾ ਅੱਠ ਸੌ ਪੰਜ ਵਾ ਅੱਠ ਸੌ ਛੇ ਵਿੱਚ ਗੁਰਲੇ- ਗੁਰਮੇਲ ਸਿੰਘ ਪੁੱਤਰ ਕਰਤਾਰ ਸਿੰਘ ਪੁੱਤਰ ਸ਼ਾਮ ਸਿੰਘ ਦੇ ਨਾਮ ਚੌਦਾਂ ਕਨਾਲ ਰਕਬਾ ਦੀ ਮਾਲਕੀ ਹੈ। ਉਕਤ ਰਕਬੇ ਵਿੱਚ ਰਪਟ ਵਿੱਚ ਪੰਜ ਸੌ ਪੰਜਾਹ ਰਪਟ ਨੰਬਰ ਮਿਤੀ ਚੌਦਾਂ ਛੇ ਵੀਹ ਸੌ ਚੌਵੀ ਰਾਹੀਂ ਸ਼੍ਰੀ ਸੁਧੀਰ ਕੁਮਾਰ, ਐਡੀਸ਼ਨਲ ਸੈਸ਼ਨ ਜੱਜ ਤਲਵੰਡੀ ਸਾਬੋ, ਕੇਸ ਨੰਬਰ E X E ਬਟਾ ਇੱਕ ਸੌ ਤਰੇਹਠ ਬਟਾ ਵੀਹ ਸੌ ਤੇਈ ਵਿੱਚ ਗੁਰਮੇਲ ਸਿੰਘ ਪੁੱਤਰ ਕਰਤਾਰ ਸਿੰਘ ਪੁੱਤਰ ਸ਼ਾਮ ਸਿੰਘ ਦਾ ਸਾਲਮ ਰਕਬਾ ਅਟੈਚ ਹੈ। ਇਸ ਕਰਕੇ ਜਿਹੜੀ ਬੋਲੀ ਆ, ਇਹ ਸਾਲਮ ਰਕਬੇ ਦੀ ਹੋਣੀ ਆ। ਜੇ ਇਹਦੇ ਤੇ ਕੋਈ ਲੋਨ ਆ ਜਾਂ ਕੋਈ ਹੋਰ ਕਿਸੇ ਅ, ਤਰ੍ਹਾਂ ਦਾ ਹੈਗਾ, ਉਹਦੀ ਜ਼ਿੰਮੇਵਾਰੀ ਅ, ਸਾਡੀ ਨਹੀਂ ਹੈਗੀ, ਉਹਦੀ ਜ਼ਿੰਮੇਵਾਰੀ ਅਦਾਲਤ ਦੀ ਹੈ। ਇਹ ਬੋਲੀ ਜੇ ਅੱਜ ਹੋ ਜਾਂਦੀ ਆ ਤਾਂ ਇਹਨੂੰ ਕਨਫਰਮ ਵੀ ਮਾਨਯੋਗ ਅਦਾਲਤ ਨੇ ਕਰਨਾ ਹੈ।
ਲੋਕ ਏਕਤਾ ਜਿੰਦਾਬਾਦ, ਜ਼ਮੀਨ ਦੀ ਕੁਰਕੀ ਨਹੀਂ ਹੋਣ ਦਿਆਂਗੇ, ਲੋਕ ਏਕਤਾ ਜਿੰਦਾਬਾਦ, ਜ਼ਮੀਨ ਦੀ ਕੁਰਕੀ ਨਹੀਂ ਹੋਣ ਦਿਆਂਗੇ,
ਜਿੰਦਾਬਾਦ ਜਿੰਦਾਬਾਦ। ਨਹੀਂ ਹੋਣ ਦਿਆਂਗੇ, ਨਹੀਂ ਹੋਣ। ਜਿੰਦਾਬਾਦ ਜਿੰਦਾਬਾਦ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਜਾਨਾਂ ਦੇ ਦਿਆਂਗੇ, ਜ਼ਮੀਨ ਦੀ ਕੁਰਕੀ ਨਹੀਂ ਹੋਣ ਦਿਆਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਕੋਈ ਬੰਦਾ ਬੋਲੀ ਦੇਣ ਚ ਇੰਟਰਸਟਿਡ ਆ ਤਾਂ ਦੱਸੋ ਜੀ।
ਮੈਂ ਬੋਲੀ ਦਊਂਗਾ ਜੀ।
ਬੋਲੀ ਕਿਹੜਾ ਦੇਊਗਾ? ਕਿਹੜਾ ਧਰਨਾ ਮਨਜ਼ੂਰ ਹੈ। ਸਾਰੇ ਅੱਗ ਲਾ ਕੇ ਫੂਕ ਨੂੰ ਸਾਰੇ ਜਵਾਨ ਘਰ ਆਵੇ ਨਾ ਖੇਤ 'ਚ। ਐਡੇ ਐਡੇ ਬੱਚੇ ਆ ਮੇਰੇ, ਅੱਗ ਲਾ ਕੇ ਫੂਕੂਆ ਵਿੱਚ ਸਾਰੇ ਬੱਚੇ, ਸਾਰਾ ਕੁਛ। ਮੇਰੇ ਐਡੇ ਐਡੇ ਬੱਚੇ ਆ ਸਾਹਿਬ।
ਸਰਕਾਰਾਂ ਅੰਦੋਲਨ ਠਾਕ ਕਰੋ। ਉਹ ਬਾਹਰ ਚੋ ਜਾ, ਬਾਹਰ ਚ।
ਉਹ ਦੇਖਿਆ ਬੋਲੀ।
ਸੱਠ ਲੱਖ ਦੀ ਕਿੰਨੇ ਦੀ ਜ਼ਮੀਨ ਦੀ
ਐ ਬੋਲੀ ਬੋਲੀ ਐ ਕਿਵੇਂ ਬੋਲੀ ਦੇਵੇਗਾ?
ਨਹੀਂ, ਮੇਰੀ ਗੱਲ ਸੁਣੋ।
ਅਸੀਂ ਤਾਂ ਮੰਨਦੇ ਹੀ ਆ ਯਾਰ। ਸਾਹਿਬ ਜੀ, ਅਸੀਂ ਤੁਹਾਨੂੰ ਜਮਾ ਕੁਛ ਨਹੀਂ ਕਰਾਂਗੇ।
ਗੋਲੀ ਮਾਰ ਦੇਗਾ, ਹੋਰ ਕੀ ਕਰ ਦੇਗਾ? ਇਹ ਤੋਂ ਬਾਅਦ ਮਾਰ ਹੈ ਜ਼ਮੀਨ ਸਾਡੀ ਮਾਂ ਹੈ, ਇਹਨੇ ਦਿੱਤਾ ਕੀ ਹੈ?
ਕਾਫੀ ਆ ਯਾਰ।
ਉਹਨੂੰ ਗਿਆਰਾਂ ਲੱਖ ਰੁਪਇਆ ਦਿੰਦਾ।
ਮਾਰਨ ਦੀ ਗੋਲੀ ਮਾਰ
ਹੋਰ ਕੀ ਦੇ ਹੱਥ ਮਾਰਦਾ ਉਹ ਬਣਾ ਤਾਂ ਦੱਸ ਦਿਓ।
ਇੱਧਰ ਆ, ਜ਼ਮੀਨ ਦੇ ਕੇ ਤੈਨੂੰ ਮਾਰਾਂਗਾ, ਬਾਹਰ ਹੋ ਗਿਆ। ਲੋਕ ਏਕਤਾ ਜਿੰਦਾਬਾਦ। ਜ਼ਮੀਨ ਦੀ ਕੁਰਕੀ ਨਹੀਂ ਹੋਣ ਦਿਆਂਗੇ।
ਫਿਰ ਪੁਲਿਸ ਵੀ ਵੱਜੂਗੀ। ਅਸੀਂ ਇੱਕ ਆਹ ਕੰਮ ਨਹੀਂ ਕਰਨਾ, ਨਾ ਕਿਸੇ ਨੂੰ ਮਰਨ ਦੇਣਾ। ਤੁਸੀਂ ਧੱਕਾ ਨਾਲ ਧੱਕੇ ਨਾਲ ਹੀ ਮਾਰੀ ਜਾਂਦੇ ਹੋ ਸਾਡੇ। ਰਾਮ ਧੱਕਾ ਕਰ ਰਹੇ ਹੋ ਤੁਸੀਂ।
ਐ ਥੋੜੀ ਆ ਵੀ ਅਸੀਂ ਉਹ ਯਾਰ ਜਮੀ ਮਾਰ ਕੇ ਕੀ ਸਾਡੇ ਧੱਕਾ ਇਨਸਾਫ ਹੋਈ ਜਾਂਦਾ ਰੋਜ਼ ਰੋਜ਼। ਮੈਂ ਚੰਡੀਗੜ੍ਹ ਫਿਰਦਾ, ਕਿੱਥੇ ਦਾ ਹਾਂ ਕੰਮ ਨਾ ਕਰਿਓ ਜੇ ਭੈੜਾ ਹੋ ਜਾਣਾ ਕੰਮ। ਇਹਨਾਂ ਦੇ ਹੱਥ ਸੁਣਵਾਈ ਕੋਈ ਨਹੀਂ ਸਾਡੀ।
ਅਸੀਂ ਤੁਸੀਂ ਸਾਡੇ ਭਾਈ ਆ ਬਾਈ ਯਾਰ, ਅਸੀਂ ਤੁਹਾਨੂੰ ਅਸੀਂ ਕੁਝ ਨਹੀਂ ਕਹਿੰਦੇ। ਅਸੀਂ ਤਾਂ ਬੋਲੀ ਦੇਖਣ ਵਾਲੇ ਨੂੰ ਦੇਖਣਾ।
ਪੈਸੇ ਦੇਣ ਨੂੰ ਤਿਆਰ ਆ ਜਮਾ, ਪੈਸੇ ਦੇਣ ਨੂੰ ਤਿਆਰ ਆ, ਦਵਾ ਦਿਓ ਸਾਹਿਬ ਜੀ, ਮੈਂ ਪੈਸੇ ਘਰੇ ਰਿਆਂ ਚੱਕਦੇ ਨਹੀਂ, ਲੱਗਦੇ ਨਹੀਂ ਜੀ। ਦੋ ਵਾਰੀ ਮੈਂ ਤਾਂ ਦਸ ਵੀਹ ਬੰਦੇ ਵੀ ਲੈ ਗਿਆ। ਪੈਸੇ ਦੇਣ ਨੂੰ ਤਿਆਰ ਆ ਮੈਂ। ਘਰ ਪਾਈ ਬੈਠਾ, ਛੋਟੇ ਛੋਟੇ ਬੱਚੇ, ਅੱਗ ਲਾ ਕੇ ਫੂਕੂ ਵਿੱਚ ਜ਼ਮੀਨ ਦੇ ਜਿਹੜੀ ਕੁਰਕੀ ਜ਼ਮੀਨ। ਹਾਂ, ਮੇਰੀ ਜ਼ਮੀਨ ਆ ਜੀ। ਐਡੇ ਐਡੇ ਬੱਚੇ ਆ ਮੇਰੇ ਛੋਟੇ ਛੋਟੇ ਬੱਚੇ, ਘਰ ਪਾਈ ਬੈਠਾ, ਅੱਗ ਲਾ ਕੇ ਫੂਕੂ ਸਾਰੇ ਬੱਚਿਆਂ ਨੂੰ ਉੱਥੇ ਥਾਣੇ ਘਰ ਨੂੰ।
ਪਰਵਾਹ ਨਾ ਮੰਨੀ, ਕਿਉਂ ਫੂਕਾਂਗੇ?
ਸਾਹਿਬ ਜੀ, ਅਸੀਂ ਗੱਲ ਕਰਦੇ
ਇੱਕ ਮਿੰਟ ਪ੍ਰਧਾਨ ਜੀ, ਗੱਲ ਸੁਣ ਲਓ। ਦੇਖੋ, ਮੇਰੀ ਗੱਲ ਸੁਣ ਲਓ। ਹਾਂ, ਮੈਂ ਇੱਥੇ ਦੇਖੋ ਆਇਆ ਹੈਗਾ ਅਦਾਲਤ ਦੇ ਹੁਕਮਾਂ ਨਾਲ। ਇਹ ਮੇਰਾ ਫੈਸਲਾ ਨਹੀਂ, ਨਾ ਐਸਐਚਓ ਦਾ ਫੈਸਲਾ, ਇਹ ਅਦਾਲਤ ਦਾ ਫੈਸਲਾ। ਅਸੀਂ ਕਾਨੂੰਨੀ ਜੋ ਕਾਰਵਾਈ ਆ, ਜੋ ਸਾਡੀ ਡਿਊਟੀ ਲੱਗੀ ਆ, ਅਸੀਂ ਉਹ ਕਰਨ ਆਏ ਆ। ਤੁਸੀਂ ਸਾਨੂੰ ਰੋਕ ਰਹੇ ਹੋ, ਠੀਕ ਆ, ਅਸੀਂ ਬੋਲੀ ਨਹੀਂ ਕਰਾਵਾਂਗੇ ਅਸੀਂ, ਪਰ ਅਦਾਲਤ ਨੂੰ ਲਿਖ ਕੇ ਭੇਜ ਦਾਂਗੇ। ਕੱਲ ਨੂੰ ਤੁਹਾਡੇ ਤੇ ਕੋਈ ਐਕਸ਼ਨ ਉਹਦਾ ਲੀਗਲ ਐਕਸ਼ਨ ਉਹਦਾ।
ਤੁਸੀਂ ਲਿਖ ਕੇ ਭੇਜ ਦਿਓ।
ਦੇਖੋ, ਅਦਾਲਤ ਦੇ ਹੁਕਮਾਂ 'ਚ ਵਿਘਨ ਪਾਉਣਾ ਬਹੁਤ ਵੱਡਾ
ਤੁਸੀਂ ਲਿਖ ਕੇ ਦੇ ਦਿਓ, ਤੁਸੀਂ ਲਿਖ ਕੇ ਦੇ ਦਿਓ, ਭੇਜੋ ਜੀ, ਲਿਖ ਕੇ ਦੇ ਦਿਓ। ਤੁਸੀਂ ਜ਼ਮੀਨ ਤੋਂ ਸਾਡੇ ਨਾਂ ਲਿਖ ਲਓ, ਸਾਨੂੰ ਮਾਰ ਕੇ ਬਾਹਰ ਕੱਲੇ ਕੱਲੇ ਦਾ ਨਾਂ।
ਬਾਕੀ ਜਦੋਂ ਨਿਬੜਦੇ ਆ ਯਾਰ।
ਅਸੀਂ ਦੇਣ ਨੂੰ ਤਿਆਰ ਆ, ਪੈਸੇ ਦੇਣ ਨੂੰ ਤਿਆਰ ਆ ਸਰ ਜੀ।
ਹਾਂਜੀ ਪ੍ਰਧਾਨ ਜੀ, ਕੀ ਗੱਲ ਹੋਈ ਹੈ?
ਮੈਂ ਜਗਦੇਵ ਸਿੰਘ ਜੋਗੇਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ। ਅੱਜ ਜੋ ਚੱਠੇ ਵਾਲੇ ਦੇ ਕਿਸਾਨ ਦੀ ਰਾਮੇ ਦੇ ਆੜ੍ਹਤੀਏ ਕੁਰਕੀ ਲੈ ਕੇ ਆਏ ਸੀ, ਪਹਿਲਾਂ ਵੀ ਲੈ ਕੇ ਆਏ ਸੀ, ਅੱਜ ਵੀ ਲੈ ਕੇ ਆਏ। ਅੱਜ ਉਹਨਾਂ ਨੇ ਪੁਲਿਸ ਫੋਰਸ ਦੇ ਜ਼ੋਰ ਤੇ ਕੁਰਕੀ ਕਰਨੀ ਚਾਹੀ, ਪਰ ਕਿਸਾਨਾਂ ਨੇ ਆਪਦੀ ਤਾਕਤ ਦੇ ਜ਼ੋਰ ਤੇ ਉਹ ਕੁਰਕੀ ਹੈ ਜਿਹੜੀ ਉਹ ਹੋਣ ਨਹੀਂ ਦਿੱਤੀ। ਹੁਣ ਉਹ ਬਰੰਗ ਪਰਤੇ ਇੱਥੋਂ। ਕਿਸਾਨ ਆਪਦੀ ਤਾਕਤ ਦੇ ਜ਼ੋਰ ਤੇ ਕਦੇ ਵੀ ਜਿਹੜੀਆਂ ਕਿਸਾਨਾਂ ਦੀਆਂ ਕੁਰਕੀਆਂ ਨਹੀਂ ਹੋਣ ਦੇਣਗੇ।
ਹੱਥੋਂ ਪਾਈ ਵੀ ਹੋਈ ਆ, ਕੀ ਕਾਰਨ ਸੀਗਾ?
ਹੱਥੋਂ ਪਾਈ ਦਾ ਜਦੋਂ ਉਹ ਬੋਲੀ ਦੇਣ ਚਾਹੁੰਦੇ ਸੀ, ਫਿਰ ਅਸੀਂ ਬੋਲੀ ਕਿਹਾ ਵੀ ਜ਼ਮੀਨਾਂ ਤੇ ਜਿਹੜੀ ਬੋਲੀ ਹੈ ਉਹ ਦੇਣ ਨਹੀਂ ਦਿੰਦੇ, ਕਿਸੇ ਵੀ ਕੀਮਤ ਤੇ ਕੁਰਕੀ ਨਹੀਂ ਹੋਣ ਦਿੰਦੇ, ਜਥੇਬੰਦੀ ਦਾ ਅਸੂਲ ਹੈ।
ਕੌਣ ਦੇ ਰਿਹਾ ਸੀ ਬੋਲੀ, ਕੌਣ ਦੇ ਰਿਹਾ?
ਬੋਲੀ ਉਹ ਆੜ੍ਹਤੀਆ ਜਿਹੜਾ ਖੁਦ ਦੇ ਰਿਹਾ ਸੀ।
ਖੁਦ ਆੜ੍ਹਤੀਆ ਦੇ
ਹਾਂ, ਪਰ ਅਸੀਂ ਉਹਨਾਂ ਨੂੰ ਰੋਕਿਆ, ਨਹੀਂ ਦੇਣ ਦਿੱਤੀ। ਇਸ ਕਰਕੇ ਜਥੇਬੰਦੀ ਦਾ ਅਸੂਲ ਹੈ ਵੀ ਕਿਤੇ ਵੀ ਕਿਸੇ ਵੀ ਕਿਸਾਨ ਦੀ ਕੁਰਕੀ ਹੈ ਜਿਹੜੀ ਉਹ ਹੋਣ ਨਹੀਂ ਦਿੱਤੀ ਜਾਊਗੀ, ਜੋ ਮਰਜ਼ੀ ਹੋ ਜਾਏ।